ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਦੋਸਤ manmohan Singh ਤੇ ਅੱਜ ਫਿਰ ਤੁਹਾਨੂੰ ਇੱਕ ਨਵੇਂ ਬਲੌਗ ਦੇ ਵਿੱਚ ਲੈ ਕੇ ਆਇਆ ਹਾਂ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਪਾਹੁਲ ਸਾਹਿਬ ਸੱਚੀ ਮੰਜੀ ਸੈਦੇਵਾਲਾ ਦੇ। ਇਸ ਬਲੌਗ ਰਸਤੇ ਦੇ ਬਾਰੇ ਜਾਣੂ ਕਰਵਾਵਾਂਗੇ ਜੋ ਕਿ ਬਰੇਟੇ ਤੋਂ ਸਿੱਧਾ ਸੈਦੇਵਾਲਾ ਨੂੰ ਜਾਂਦਾ ਹੈ। ਸਾਡਾ ਤੋਂ ਜਾਖਲ ਰੋਡ ਦੇ ਉੱਤੇ ਖੜੇ ਹਾਂ ਤੇ ਆਪਾਂ ਇਸ ਫਲਾਈਓਵਰ ਦੇ ਕੋਲ ਖੜੇ ਹਾਂ। ਇਹ ਫਲਾਈਓਵਰ ਇੱਕ ਜਾਖਲ ਇੱਥੋਂ ਪੈਂਦਾ ਆਪਾਂ ਨੂੰ ਚੌਦਾਂ ਕਿਲੋਮੀਟਰ। ਆਪਾਂ ਫਲਾਈਓਵਰ ਚੜ੍ਹਨ ਤੋਂ ਪਹਿਲਾਂ ਹੀ ਕੱਟ ਲੈਣਾ ਹੈ, ਸੌ ਮੀਟਰ ਦੀ ਦੂਰੀ ਤੋਂ ਆਉਂਦੇ ਹੀ ਆਪਾਂ ਇੱਥੋਂ ਲੈਫਟ ਹੋ ਜਾਣਾ। ਇੱਥੋਂ ਤਕਰੀਬਨ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਇਹ ਸਿੱਧਾ ਰਸਤਾ ਗੁਰਦੁਆਰਾ ਸੈਦੇਵਾਲਾ ਸਾਹਿਬ ਨੂੰ ਜਾਂਦਾ ਹੈ। ਇਸ ਰਸਤੇ ਤੋਂ ਆਪਾਂ ਸਿੱਧਾ ਜਾਵਾਂਗੇ ਸੈਦੇਵਾਲਾ ਨੂੰ ਤੇ ਆਓ ਕਰਦੇ ਹਾਂ ਅੱਜ ਦਾ ਸਫ਼ਰ ਸ਼ੁਰੂ। ਇਹ ਜਾ ਰਹੇ ਹਾਂ ਆਪਾਂ ਸੈਦੇਵਾਲਾ ਨੂੰ। ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਇੱਥੋਂ ਦਾ ਇਤਿਹਾਸ ਵੀ ਦੱਸਾਂਗੇ। ਇਹ ਜਦੋਂ ਆਪਾਂ ਉਥੋਂ ਰਸਤਾ ਮੁੜਨ ਤੋਂ ਬਾਅਦ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੇ ਹੁੰਦੇ ਆ ਤਾਂ ਇੱਥੇ ਇੱਕ ਮੰਡੀ ਜੀ ਆਉਂਦੀ ਆ। ਆਪਾਂ ਮੰਡੀ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਸਿੱਧੇ ਆਪਾਂ ਉੱਥੋਂ ਬਰੇਟੇ ਤੋਂ ਫਾਟਕ ਪਾਰ ਕਰਦੇ ਆਪਾਂ ਉਹ ਫਾਟਕ ਵੱਲ ਨੂੰ ਚੱਲਾਂਗੇ। ਉਹ ਫਾਟਕ ਪਾਰ ਕਰਦੇ ਹੀ ਆਪਣਾ ਅੱਗੇ ਦਾ ਸਿੱਧਾ ਸਫ਼ਰ ਸ਼ੁਰੂ ਹੋ ਜਾਣਾ ਤੇ ਆਪਾਂ ਸਿੱਧਾ ਤੁਹਾਨੂੰ ਲੈ ਚੱਲਾਂਗੇ ਗੁਰਦੁਆਰਾ ਸੈਦੇਵਾਲਾ ਸਾਹਿਬ। ਇੱਥੋਂ ਆਪਾਂ ਲੈਫਟ ਹੋ ਜਾਂਗੇ, ਫਿਰ ਲੈਫਟ ਹੁੰਦੇ ਹੀ ਉਹ ਸਾਹਮਣੇ ਉੱਥੋਂ ਰਾਈਟ ਹੋ ਜਾਂਗੇ, ਉੱਥੋਂ ਆਪਣਾ ਸਿੱਧਾ ਫਾਟਕ ਆ ਗਿਆ। ਇਹ ਆਪਾਂ ਫਾਟਕ ਤੇ ਪਹੁੰਚ ਗਏ। ਆਪਾਂ ਇੱਥੋਂ ਫਾਟਕ ਪਾਰ ਕਰ ਲਿਆ। ਫਾਟਕ ਪਰ ਪਾਰ ਕਰਨ ਤੋਂ ਬਾਅਦ ਆਪਾਂ ਤੁਹਾਨੂੰ ਇਹ ਪੂਰੀ ਵੀਡੀਓ ਰਸਤੇ ਦੀ ਬਣਾ ਕੇ ਦਿਖਾਵਾਂਗੇ ਤਾਂ ਜੋ ਜੋ ਵੀ ਸੰਗਤ ਇੱਥੇ ਆਉਂਦੀ ਹੈ ਉਹਨੂੰ ਕੋਈ ਦਿੱਕਤ ਨਾ ਆਵੇ, ਰਸਤੇ ਪੁੱਛਣ ਦੀ ਕਿਸੇ ਦੀ ਜ਼ਰੂਰਤ ਹੀ ਨਾ ਪਵੇ। ਇਹ ਤੁਸੀਂ ਇਹ ਵੀਡੀਓ ਦੇਖਦੇ ਦੇਖਦੇ ਹੀ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਹੋ ਤੁਸੀਂ। ਇੱਥੇ ਇੱਕ ਚੌਂਕ ਆਉਂਦਾ, ਆਪਾਂ ਚੌਂਕ ਤੋਂ ਕਿਸੇ ਪਾਸੇ ਨਹੀਂ ਮੁੜਨਾ, ਆਪਾਂ ਸਿੱਧਾ ਹੀ ਜਾਣਾ ਇੱਥੋਂ।
ਇਹ ਵਾਲੀ ਸੜਕ ਪਹਿਲਾਂ ਨਵੀਂ ਬਣੀ ਹੋਈ ਸੀ, ਇੱਥੇ ਸੀਵਰੇਜ ਪਾਣ ਕਾਰਨ ਹੀ ਇਹ ਸੜਕ ਪੱਟਣੀ ਪਈ, ਤਾਂ ਕਰਕੇ ਖਰਾਬ ਆ। ਬਹੁਤ ਹੀ ਜਲਦੀ ਨਵੀਂ ਬਣ ਜਾਏਗੀ ਸੜਕ, ਪਰ ਰਸਤਾ ਉਹਦਾ ਸਾਫ਼ ਹੈ ਇਹ। ਅੱਗੇ ਇੱਥੇ ਅੱਗੇ ਆ ਕੇ ਫਿਰ ਇੱਕ ਟੀ ਪੁਆਇੰਟ ਆ ਜਾਂਦਾ। ਟੀ ਪੁਆਇੰਟ ਤੋਂ ਆਪਾਂ ਲੈਫਟ ਹੋ ਜਾਣਾ ਇੱਥੋਂ। ਲੈਫਟ ਹੁੰਦੇ ਹੀ ਰਾਈਟ ਆਪਾਂ ਲੈ ਲੈਣਾ ਇੱਥੋਂ। ਇੱਥੋਂ ਟੀ ਪੁਆਇੰਟ ਤੋਂ ਫਿਰ ਆਪਾਂ ਸਿੱਧਾ ਇਸ ਟੀ ਪੁਆਇੰਟ ਤੋਂ ਆਪਾਂ ਫਿਰ ਸਿੱਧਾ ਇੱਥੇ ਰਾਈਟ ਹੋਣਾ। ਰਾਈਟ ਹੁੰਦੇ ਹੀ ਫਿਰ ਅੱਗੋਂ ਆਪਾਂ ਲੈਫਟ ਲੈ ਲੈਣਾ ਇੱਥੋਂ। ਧਨਪੁਰਾ ਛੇ ਕਿਲੋਮੀਟਰ ਰਹਿ ਗਿਆ ਆਪਣਾ। ਧਨਪੁਰਾ ਛੇ ਕਿਲੋਮੀਟਰ ਹੈ। ਧਨਪੁਰੇ ਤੋਂ ਜਸਪਾਲੀ ਪੈ ਜਾਂਦਾ ਤਿੰਨ ਕਿਲੋਮੀਟਰ ਤੇ ਉੱਥੋਂ ਅੱਗੋਂ ਦੋ ਤਿੰਨ ਕਿਲੋਮੀਟਰ ਹੀ ਸੈਦੇਵਾਲਾ ਸਾਹਿਬ ਹੈ। ਤਕਰੀਬਨ ਦਸ ਬਾਰਾਂ ਕਿਲੋਮੀਟਰ ਤੇ ਹੀ ਪੈ ਜਾਂਦਾ ਸੈਦੇਵਾਲਾ ਸਾਹਿਬ। ਇਸ ਰਸਤੇ ਦੀ ਆਪਾਂ ਪੂਰੀ ਰਸਤੇ ਦੀ ਵੀਡੀਓ ਤਾਂ ਬਣਾ ਰਹੇ ਹਾਂ ਤਾਂ ਜੋ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ। ਆਪਣਾ ਵੀਡੀਓ ਇਹ ਬਣਾਉਣ ਦਾ ਮੋਟਿਵ ਇਹੀ ਹੈ ਹੁੰਦਾ ਕਿ ਤਾਂ ਜੋ ਕਿਸੇ ਨੂੰ ਵੀ ਕੋਈ ਰਸਤਾ ਲੱਭਣ ਦੇ ਵਿੱਚ ਦਿੱਕਤ ਨਾ ਆਵੇ। ਆਪਾਂ ਤਾਂ ਹੀ ਪੂਰੇ ਰਸਤੇ ਦੀ ਵੀਡੀਓ ਬਣਾ ਕੇ ਆਪਾਂ ਪਾ ਦਿੰਦੇ ਹਾਂ ਵਿੱਚ ਇਹਦੇ, ਤਾਂ ਜੋ ਕੋਈ ਵੀ ਬਿਨਾਂ ਪੁੱਛੇ ਆਪਣਾ ਸਫ਼ਰ ਕੰਪਲੀਟ ਕਰ ਸਕਦਾ। ਹੁਣ ਆਪਾਂ ਪੂਰੇ ਰਸਤੇ ਦੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਤੀ, ਤੁਹਾਨੂੰ ਇਸ ਸ਼ਹਿਰ ਦੇ ਵਿੱਚੋਂ ਨਿਕਲਣ ਦੇ ਲਈ ਕੋਈ ਦਿੱਕਤ ਨਹੀਂ ਆਏਗੀ। ਤੁਸੀਂ ਸਿੱਧਾ ਇਹ ਸ਼ਹਿਰ ਪੈਰ ਪਾਰ ਕਰਕੇ ਆਪਣੇ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਹੋ। ਇਹ ਹੁਣ ਅੱਗੋਂ ਸਿੱਧਾ ਸਫ਼ਰ, ਇਹ ਹੁਣ ਅੱਗੋਂ ਸਿੱਧਾ ਰਸਤਾ ਸ਼ੁਰੂ ਹੋ ਗਿਆ। ਇਹ ਹੁਣ ਆਪਾਂ ਅੱਗੋਂ ਧਰਮਪੁਰਾ ਦੇ ਕੋਲ ਜਾ ਕੇ ਆਪਾਂ ਵੀਡੀਓ ਬਣਾਵਾਂਗੇ। ਹੁਣ ਆਪਾਂ ਬਿਲਕੁਲ ਹੀ ਬਰੇਟਾ ਸ਼ਹਿਰ ਤੋਂ ਬਾਹਰ ਆ ਗਏ ਹਾਂ। ਇਹ ਅੱਗੇ ਨਹਿਰ ਆਉਂਦੀ ਹੈ ਇੱਕ, ਇਹ ਨਹਿਰ ਪਾਰ ਕਰਨ ਤੋਂ ਬਾਅਦ ਹੀ ਧਨਪੁਰਾ ਆ ਜਾਂਦਾ। ਦੋਸਤੋ, ਆਪਾਂ ਧਰਮਪੁਰਾ ਪਹੁੰਚ ਚੁੱਕੇ ਹਾਂ। ਉਹ ਸਾਹਮਣੇ ਐਂਟਰੀ ਗੇਟ ਲੱਗਾ। ਇੱਥੋਂ ਟੀ ਪੁਆਇੰਟ ਤੋਂ ਆਪਾਂ ਰਾਈਟ ਹੋ ਜਾਂਗੇ। ਆਹ ਧਰਮਪੁਰਾ ਪਿੰਡ ਆ। ਆਹ ਸਾਹਮਣੇ ਪੈਟਰੋਲ ਪੰਪ ਹੈ। ਪੈਟਰੋਲ ਪੰਪ ਤੋਂ ਆਪਾਂ ਇਹ ਵੀ ਆਪਾਂ ਰਸਤਾ ਤੁਹਾਨੂੰ ਪੂਰਾ ਦਿਖਾਵਾਂਗੇ। ਇੱਥੋਂ ਆਪਾਂ ਲੈਫਟ ਹੋਣਾ, ਇਹ ਵੀ ਤੁਹਾਨੂੰ ਆਪਾਂ ਰਸਤਾ ਪੂਰਾ ਦਿਖਾ ਦਾਂਗੇ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਇਹ ਧਰਮਪੁਰਾ ਜੋ ਪਿੰਡ ਹੈ, ਬਹੁਤ ਵੱਡਾ ਪਿੰਡ ਹੈ, ਆਰਨਿਤ ਦਾ ਪਿੰਡ ਹੈ ਇਹ, ਜਿਹੜਾ ਆਪਣਾ ਸਿੰਗਰ ਆਰਨਿਤ ਉਹਦਾ ਪਿੰਡ ਹੈ। ਇਹ ਵੀ ਬਹੁਤ ਵੱਡਾ ਪਿੰਡ ਹੈ। ਇੱਥੋਂ ਜੋ ਕੋਈ ਕੋਈ ਵੀ ਅਗਰ ਰਾਤ ਨੂੰ ਵੀ ਆਉਂਦਾ ਤਾਂ ਉਹਨੂੰ ਕੋਈ ਦਿੱਕਤ ਨਾ ਆਵੇਗੀ ਇੱਥੋਂ ਰਸਤੇ ਜਾਂਦੇ। ਇਸ ਲਈ ਆਪਾਂ ਪੂਰੇ ਇਸ ਰਸਤੇ ਦੀ ਵੀ ਵੀਡੀਓ ਬਣਾਵਾਂਗੇ। ਇਹ ਪਿੰਡ ਨੂੰ ਜਦੋਂ ਆਪਾਂ ਪਾਰ ਕਰਦੇ ਹਾਂ ਤਾਂ ਉਹ ਫਿਰ ਤੋਂ ਜਦੋਂ ਆਪਾਂ ਸੈਦੇਵਾਲਾ ਨੂੰ ਮੁੜਦੇ ਹਾਂ, ਉਸ ਰਸਤੇ ਤੱਕ ਇਸ ਪਿੰਡ ਦੀ ਵੀ ਆਪਾਂ ਫਿਰ ਦੀ ਵੀਡੀਓ ਬਣਾਵਾਂਗੇ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਆਉਂਦਾ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਜੋ ਨੇੜੇ ਦੀਆਂ ਸੰਗਤਾਂ ਹੁੰਦੀਆਂ ਨੇ ਉਹਨਾਂ ਨੂੰ ਤਾਂ ਰਸਤੇ ਦਾ ਪਤਾ ਹੀ ਹੁੰਦਾ, ਜੋ ਸੰਗਤਾਂ ਦੂਰੋਂ ਆਉਂਦੀਆਂ ਨੇ ਉਹਨਾਂ ਨੂੰ ਰਸਤਾ ਲੱਭਣ ਦੇ ਲਈ ਮੁਸ਼ਕਲ ਆਉਂਦੀ ਹੈ। ਇਸ ਲਈ ਆਪਾਂ ਪੂਰੇ ਰਸਤੇ ਦੀ ਵੀਡੀਓ ਬਣਾਉਂਦੇ ਹਾਂ ਤਾਂ ਜੋ ਕਿਸੇ ਨੂੰ ਵੀ ਕੋਈ ਦਿੱਕਤ ਨਾ ਆਵੇ, ਉਹ ਆਪਣੀ ਵੀਡੀਓ ਦੇਖਦਾ ਦੇਖਦਾ ਇੱਥੇ ਤੱਕ ਪਹੁੰਚ ਸਕਦਾ ਬੜੇ ਆਰਾਮ ਦੇ ਨਾਲ। ਇੱਥੋਂ ਆਪਾਂ ਰਾਈਟ ਹੋ ਜਾਂਗੇ, ਇੱਥੋਂ ਆਪਾਂ ਲੈਫਟ ਹੋਣਾ ਹੈ ਇਸ ਚੌਂਕ ਤੋਂ। ਇੱਥੋਂ ਜਦੋਂ ਆਪਾਂ ਲੈਫਟ ਹੋ ਗਏ ਹਾਂ, ਲੈਫਟ ਹੋਣ ਤੋਂ ਬਾਅਦ ਆਪਣਾ ਇੱਥੋਂ ਸਸਪਾਲੀ, ਸਸਪਾਲੀ ਤੋਂ ਸੈਦੇਵਾਲਾ, ਇਹ ਆਪਣਾ ਸਿੱਧਾ ਰਸਤਾ ਇੱਥੋਂ। ਦੋਸਤੋ, ਇੱਥੋਂ ਸੈਦੇਵਾਲਾ ਚਾਰ ਕਿਲੋਮੀਟਰ ਰਹਿ ਗਿਆ ਸਿਰਫ। ਬਣਾ ਅਗਲਾ ਪਿੰਡ ਸਸਪਾਲੀ ਹੈ, ਸਸਪਾਲੀ ਤੋਂ ਢਾਈ ਕਿਲੋਮੀਟਰ ਦੂਰੀ ਤੇ ਸੈਦੇਵਾਲਾ ਹੈ। ਆ ਗੁਰਦੁਆਰਾ ਸਾਹਿਬ ਪਹੁੰਚ ਗਏ ਆਪਾਂ ਹੁਣ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੈ।
ਸੋ ਫਾਈਨਲੀ ਦੋਸਤੋ, ਆਪਾਂ ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਪਹੁੰਚ ਚੁੱਕੇ ਹਾਂ ਤੇ ਹੁਣ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਨਾਲੇ ਇੱਥੋਂ ਦਾ ਇਤਿਹਾਸ ਵੀ ਦੱਸਦੇ ਹਾਂ। ਵਾਹਿਗੁਰੂ। ਇਹ ਡਿਉਢੀ ਹੈ ਗੁਰਦੁਆਰਾ ਸਾਹਿਬ ਦੀ।
ਧਰੂਵ ਆਪਣੀ ਮਾਤਾ ਦੀ ਗੱਲ ਮੰਨ ਕੇ ਬਾਲਕ ਰੂਪ ਦੇ ਵਿੱਚ, ਬਚਪਨ ਦੇ ਵਿੱਚ ਹੀ ਚਲਿਆ ਜਾਂਦਾ। ਨਾਰਦ ਨੇ ਜਦੋਂ ਕਿਹਾ ਕਿ ਇਹ ਤਾਂ ਕੋਈ ਵੱਡੀ ਗੱਲ ਨਹੀਂ, ਕੱਲ ਮੈਂ ਤੇਰੇ ਪਿਤਾ ਕੋਲ
ਇਹ ਇੱਧਰ ਸਰਾਵਾਂ ਬਣੀਆਂ ਹੋਈਆਂ ਨੇ, ਜਿਹੜੇ ਸੰਗਤਾਂ ਇੱਥੇ ਆਉਂਦੀਆਂ ਨੇ ਉਹਨਾਂ ਵਾਸਤੇ।
ਜਦੋਂ ਉਧਰ ਰਾਜੇ ਨੂੰ ਪਤਾ ਲੱਗਿਆ, ਉਹਨੇ ਆਪਣੇ ਕਿਸੇ
ਇਹ ਸਰੋਵਰ ਸਾਹਿਬ ਹੈ ਇੱਧਰ ਤੇ ਇੱਧਰੋਂ ਇਹ ਰਸਤਾ ਜਾਂਦਾ ਜਿੱਥੇ ਹੁਣ ਮਹਾਰਾਜ ਦੀ ਸਵਾਰੀ ਰੱਖੀ ਹੋਈ ਹੈ ਨਾ, ਇੱਧਰੋਂ ਇੱਧਰੋਂ ਇਹ ਰਸਤਾ ਜਾ ਕੇ ਪਿੱਛੇ ਦੀਵਾਨ ਹਾਲ ਹੈ, ਉੱਥੇ ਮਹਾਰਾਜ ਦੀ ਸਵਾਰੀ ਰੱਖੀ ਹੋਈ, ਤਾਂ ਜੋ ਇਹ ਬਿਲਡਿੰਗ ਜਿਹੜਾ ਗੁਰਦੁਆਰਾ ਸਾਹਿਬ ਜੋ ਦਰਬਾਰ ਸਾਹਿਬ ਬਣ ਰਿਹਾ ਜੀ, ਇੱਥੇ ਨਵਾਂ ਬਣਾ ਰਹੇ ਨੇ। ਇੱਥੇ ਜੋ ਦਰਬਾਰ ਸੀ ਛੋਟਾ ਸੀ ਇਹ, ਤਾਂ ਕਰਕੇ ਹੁਣ ਵੱਡਾ ਕਰਕੇ ਬਣਾ ਰਹੇ ਨੇ ਦਰਬਾਰ ਸਾਹਿਬ ਉੱਥੇ। ਤੇ ਆਓ ਹੁਣ ਆਪਾਂ ਦਰਸ਼ਨ ਕਰਦੇ ਹਾਂ ਅੰਦਰ ਦਰਬਾਰ ਸਾਹਿਬ ਦੇ।
ਹੁਣ ਭਗਤ ਧਰੂ ਨੇ ਸੋਚਿਆ।
ਆਪੇ ਬਖਸ਼ ਭੰਡਾਰੀ, ਕਿਆ ਮੰਨੈ ਸ਼ਬਦ ਵਿਚਾਰੀ। ਹਰ ਜੀਉ ਜਪੀ ਹਰ ਜੀਉ ਸਲਾਹੀ, ਆਪ ਨਿਵਾਰੀ। ਨਾਮ ਪਦਾਰਥ ਗੁਰ ਤੇ ਪਾਇਆ, ਅਟੁੱਟ ਸੱਚੇ ਭੰਡਾਰੀ। ਆਪਣੇ ਆਪ ਭਗਤਾਂ ਨੂੰ ਆਪੇ ਤੁਠਾ, ਆਪਣੀ ਕਿਰਪਾ ਕਰ ਕਲ ਧਾਰੀ। ਜਿਨ ਸਾਚੇ ਨਾਮ ਗਾਵਣ ਸ਼ਬਦ ਵਿਚਾਰੀ। ਜੀਉ ਪਿੰਡ ਸਭ ਕਿਛ ਹੈ ਤਿਸ ਕਾ, ਆਖਣ ਬਿਖਮ ਵਿਚਾਰੀ। ਸ਼ਬਦ ਲਗੇ ਸੇ ਜਨ ਨਿਸਤਰੇ, ਭਵਜਲ ਪਾਰੇ ਪਾਪ ਹੈ ਵੇ ਅਹੰਕਾਰੀ। ਬਾਦੀ ਬਿਨਸੈ ਸੇਵਕ ਸੇਵੈ, ਗੁਰ ਕੈ ਹੇਤ ਪਿਆਰੀ। ਸੋ ਜੋਗੀ ਤਤ ਗਿਆਨ ਧਾਰੀ। ਚਿੱਤਰ ਅੰਦਰ ਸਾਸ।
ਇਹ ਆਓ ਪਵਿੱਤਰ ਜੋੜਾ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਦਾ, ਜੋ ਸੰਗਤਾਂ ਨੂੰ ਲਗਾਇਆ ਜਾਂਦਾ ਹੈ। ਸਾਧ ਸੰਗਤ ਜੀ, ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਆਪਾਂ ਬਾਬਾ ਸੱਜਣ ਸੱਚ ਜੀ ਦੀ ਚੌਦ੍ਹਵੀਂ ਪੰਦਰ੍ਹਵੀਂ ਪੀੜ੍ਹੀ ਹੈ ਬਾਬਾ ਜਰਨੈਲ ਸਿੰਘ ਜੀ, ਜੋ ਛੋਟੀ ਉਮਰ ਤੋਂ ਹੀ ਇਸ ਦਰ ਦੀ ਸੇਵਾ ਕਰਨ ਲੱਗ ਗਏ ਸਨ। ਉਹਨਾਂ ਨੂੰ ਸੈਂਤੀ ਸਾਲ ਹੋ ਗਏ ਇਸ ਦਰ ਦੀ ਸੇਵਾ ਕਰਦਿਆਂ। ਇੱਥੇ ਸੈਂਤੀ ਸਾਲ ਤੋਂ ਇਸ ਦਰ ਦੀ ਸੇਵਾ ਕਰ ਰਹੇ ਨੇ। ਤੇ ਆਓ ਆਪਾਂ ਜਾਣੂ ਹੁੰਦੇ ਹਾਂ ਉਹਨਾਂ ਤੋਂ ਇਸ ਸਥਾਨ ਦੇ ਇਤਿਹਾਸ ਦੇ ਬਾਰੇ।
ਤੇ ਆਓ ਮਿਲਦੇ ਹਾਂ ਬਾਬਾ ਜਰਨੈਲ ਸਿੰਘ ਜੀ, ਉਹਨਾਂ ਦੀ ਜੋ ਪੰਦਰਵੀਂ ਪੀੜ੍ਹੀ ਹੈ ਬਾਬਾ ਸੱਜਣ ਸੱਚ ਜੀ ਦੀ। ਆਓ ਜਾਣੀਏ ਉਹਨਾਂ ਤੋਂ ਇਤਿਹਾਸ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਹੁਣ ਸਾਡੀ ਸੰਗਤਾਂ ਨੂੰ ਇੱਥੋਂ ਦਾ ਇਤਿਹਾਸ ਦੱਸੋ ਤੇ ਇੱਥੋਂ ਦੀ ਕੀ ਮੰਨਤਾ ਹੈ ਵੀ ਇੱਥੇ ਗੁਰੂ ਅਮਰਦਾਸ ਜੀ ਨੇ ਕੀ ਕਰਾਮਾਤ ਕੀਤੀ ਸੀ, ਉਸ ਦੇ ਬਾਰੇ ਸਾਨੂੰ ਸਾਡੀਆਂ ਸੰਗਤਾਂ ਨੂੰ ਜਾਣੂ ਕਰਵਾਓ ਥੋੜ੍ਹਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਨਗਰ ਨਿਵਾਸੀ, ਇਲਾਕਾ ਨਿਵਾਸੀ, ਗੁਰੂ ਕੀਆਂ ਸਿੱਖ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਾਹਿਬ ਜੀ ਇਤਿਹਾਸ ਵਾਸਤੇ ਬੇਨਤੀ ਕਰ ਰਹੇ ਹੈ ਕਿ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ, ਜੋ ਕਿ ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਸਥਿਤ ਹੈ, ਸਾਡੇ ਵਡੇਰਿਆਂ ਨੇ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ ਨੇ ਤੀਸਰੇ ਪਾਤਸ਼ਾਹ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਗੋਇੰਦਵਾਲ ਦੀ ਨਗਰੀ ਵਿਖੇ ਰਹਿ ਕੇ ਬਾਰਾਂ ਸਾਲ ਦੀ ਸੇਵਾ ਕੀਤੀ ਹੈ, ਕਿਉਂਕਿ ਸਤਿਗੁਰਾਂ ਨੇ ਬਾਈ ਪ੍ਰਚਾਰਕ ਸਥਾਪਿਤ ਕੀਤੇ ਸਨ, ਜਿਨ੍ਹਾਂ ਵਿੱਚ ਕਿ ਕੁਝ ਬੀਬੀਆਂ ਨੂੰ ਵੀ ਹਿੱਸੇਦਾਰੀ ਪ੍ਰਾਪਤ ਹੋਈ ਹੈ। ਉਹਨਾਂ ਵਿੱਚ ਨੌਵੇਂ ਨੰਬਰ ਤੇ ਸਾਡੇ ਵੱਡਿਆਂ ਦਾ ਨਾਮ ਹੈ ਬ੍ਰਹਮ ਗਿਆਨੀ ਬਾਬਾ ਸੱਚਨ ਸਾਜੀ, ਜਿਨ੍ਹਾਂ ਦਾ ਘਰ ਦਾ ਨਾਂ ਜਿਹੜਾ ਪੈਰਾ ਪੈਰੋ ਜੀ ਤੇ ਚੈਨਾ ਜੀ ਸੀ। ਸੱਚਨ ਸੱਚ ਸਤਿਗੁਰਾਂ ਨੇ ਨਾਮ ਪਾਣਾ ਕੀਤਾ ਸੀ, ਕਿਉਂਕਿ ਸੱਤ ਬਚਨ ਦੇ ਅਧਿਕਾਰੀ ਸੀ। ਤੇ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਨੇ ਜਿੱਥੇ ਪ੍ਰਚਾਰਕ ਸਥਾਪਿਤ ਕੀਤੇ, ਉੱਥੇ ਆਈਆਂ ਹੋਈਆਂ ਸੰਗਤਾਂ ਵਾਸਤੇ ਕਮਰੇ ਵੀ ਜਿਹੜੇ ਬਣਾ ਕੇ ਤੇ ਦੇਣਾ ਕੀਤੇ ਹੈ। ਹੁਣ ਸਤਿਗੁਰਾਂ ਨੇ ਪਹਿਲੋਂ ਆਪਣੇ ਭਤੀਜ ਬਾਬਾ ਸਾਵਨਮਲ ਤੇ ਬਾਬਾ ਸੱਚਨ ਸਾਜੀ ਤੇ ਹੋਰ ਦੋ ਚਾਰ ਸਿੱਖਾਂ ਨੂੰ ਸਾਥ ਵਿੱਚ ਭੇਜ ਕੇ ਹਰੀਪੁਰ ਦੇ ਰਾਜੇ ਹਰੀਸੈਨ ਤੋਂ ਇਹ ਲੱਕੜਾਂ ਮੰਗਵਾਈਆਂ, ਸੇਵਾ ਕਰਵਾਈ। ਉਸ ਤੋਂ ਬਾਅਦ ਇਹ ਰਾਜਾ ਜਿਹੜਾ ਦਰਸ਼ਨਦਾਰੇ ਕਰਨ ਵਾਸਤੇ ਆਇਆ, ਕਿ ਜਦੋਂ ਦਰਸ਼ਨਦਾਰੇ ਕਰਨ ਵਾਸਤੇ ਆਇਆ, ਸਤਿਗੁਰਾਂ ਦੇ ਘਰ ਦਾ ਹੁਕਮ ਸੀ ਕਿ ਕਿਸੇ ਵੀ ਬੀਬੀ ਨੇ ਘੁੰਡ ਨਹੀਂ ਕੱਢਣਾ, ਪੱਲਾ ਨਹੀਂ ਕਰਨਾ। ਪਰ ਜਦੋਂ ਰਾਜਾ ਦਰਸ਼ਨ ਕਰਨ ਵਾਸਤੇ ਆਇਆ, ਇਹਦੀ ਸੱਜ ਵਿਆਹੀ ਸੱਤਵੀਂ ਰਾਣੀ ਨੇ ਘੁੰਡ ਕੱਢ ਲਿਆ, ਪੱਲਾ ਕਰ ਲਿਆ। ਸਤਿਗੁਰਾਂ ਨੇ ਸੁਭਾਵਿਕ ਬਚਨ ਛੱਡ ਦਿੱਤਾ ਕਿ ਇਸ ਝੱਲੀ ਨੂੰ ਸੰਗਤ ਨਹੀਂ ਚੰਗੀ ਲੱਗੀ, ਇਹ ਪਾਗਲ ਹੋ ਗਈ, ਜੰਗਲਾਂ ਨੂੰ ਦੌੜ ਗਈ। ਰਾਜੇ ਵੱਲੋਂ ਬੜਾ ਸਾਰਾ ਲੱਭਿਆ ਗਿਆ ਪਰ ਨਹੀਂ ਲੱਭੀ। ਰਾਜਾ ਸਤਿਗੁਰਾਂ ਤੋਂ ਛੁੱਟੀ ਲੈ ਕੇ ਆਪਣੀ ਨਗਰੀ ਨੂੰ ਚਲਾ ਗਿਆ। ਉਸ ਤੋਂ ਬਾਅਦ ਇਹ ਬਾ ਸਾਡੇ ਵਡੇਰਿਆਂ ਦੀ ਜਿਹੜੀ ਸੇਵਾ ਸੀ, ਇਹ ਨਠਾਊ ਚੱਲ ਰਹੀ ਸੀ ਹਰ ਰੋਜ਼ ਦੀ ਤਰ੍ਹਾਂ, ਨਿਤਨੇਮ ਦੀ ਤਰ੍ਹਾਂ। ਜੰਗਲ ਵਿੱਚੋਂ ਲੱਕੜਾਂ ਲੈ ਕੇ ਆਉਂਦੇ, ਲੰਗਰ ਪਕਵਾਉਂਦੇ ਤੇ ਵਰਤਾਉਂਦੇ ਸੀ। ਇੱਕ ਦਿਨ ਇਸ ਪਾਗਲ ਰਾਣੀ ਨੇ ਗਲ ਪੈਣਾ ਕੀਤਾ, ਮਾੜੀ ਹਾਲਤ ਕੀਤੀ ਤੇ ਬਾਬਾ ਸੱਚਨ ਸਾਹਿਬ ਜੀ ਨੇ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ। ਦੂਸਰੇ ਦਿਨ ਜਦੋਂ ਜਾਣ ਲੱਗੇ ਤੇ ਉਸ ਵਕਤ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਜੋੜਾ ਸਾਹਿਬ ਦੇਣਾ ਕੀਤੇ ਕਿ ਬਾਬਾ ਸੱਚਨ ਸਾਹਿਬ ਜੀ ਜਦੋਂ ਆਏਗੇ ਉਹਦੇ ਤਨ ਨਾਲ ਛੁਹਾ ਦਿਓ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਿਰਪਾ ਕਰਨਗੇ। ਇਸੇ ਤਰ੍ਹਾਂ ਹੀ ਹੋਇਆ ਕਿ ਬਾਬਾ ਜੀ ਲੱਕੜਾਂ ਲੈਣ ਵਾਸਤੇ ਗਏ। ਪਹਿਲੇ ਦਿਨ ਦੀ ਤਰ੍ਹਾਂ ਇਹ ਰਾਣੀ ਫੇਰ ਆਈ। ਬਾਬਾ ਸੱਚਨ ਸਾਹਿਬ ਜੀ ਨੇ ਸਤਿਗੁਰਾਂ ਦੇ ਚਰਨਾਂ ਦੇ ਜੋੜਾ ਸਾਹਿਬ ਦੇ ਤਨ ਨਾਲ ਛੁਹਾਏ, ਇਹ ਰਾਣੀ ਠੀਕ ਹੋ ਗਈ। ਲੱਕੜਾਂ ਚੁੱਕ ਕੇ ਤੇ ਗੋਇੰਦਵਾਲ ਨਗਰੀ ਦੇ ਵਿੱਚ ਸਤਿਗੁਰਾਂ ਦੇ ਦਰਬਾਰ ਵਿੱਚ ਆਈ। ਬਾਬਾ ਜੀ ਦੇ ਪਿੱਛੇ ਪਿੱਛੇ ਸਤਿਗੁਰਾਂ ਨੇ ਇਹਨਾਂ ਦੋਨਾਂ ਨੂੰ ਪਤੀ ਪਤਨੀ ਦਾ ਖਿਤਾਬ ਦੇ ਦਿੱਤਾ, ਇਹ ਬਖਸ਼ਾਂ ਦੇ ਦਿੱਤੀਆਂ ਤੇ ਨਾਲ ਹੀ ਸਤਿਗੁਰਾਂ ਨੇ ਆਪਣੇ ਚਰਨਾਂ ਦੇ ਦੋਨੋਂ ਜੋੜਾ ਸਾਹਿਬ ਬਖਸ਼ ਕੇ ਬੇਅੰਤ ਵਰ ਦੇ ਕਰਕੇ ਹਜੀਰਾਂ ਵਾਲਾ ਹਲਕਾ ਕੁੱਤਾ ਜਿਹਨੂੰ ਕੱਟ ਜਿਆ, ਜੇ ਹਲਕ ਨਾ ਕੁੱਤਿਆ ਕੁੱਦਿਆ ਹੋਵੇ। ਬਾਕੀ ਜਿਹੜੇ ਮੈਂਟਲ ਹੋ ਜਾਂਦੇ ਆ, ਪਾਗਲ ਲੋਕ। ਸਤਿਗੁਰੂ ਜੀ ਮਹਾਰਾਜ ਨੇ ਢੇਰ ਸਾਰੀਆਂ ਬਖਸ਼ਿਸ਼ਾਂ ਦੇ ਕੇ ਤੇ ਬਾਬਾ ਜੀ ਨੂੰ ਕਿਹਾ ਕਿ ਤੁਹਾਡੀ ਘਾਲ ਕਮਾਈ ਥਾਂ ਪਈ ਹੈ, ਤੁਸੀਂ ਆਪਣੀ ਨਗਰੀ ਵਿੱਚ ਜਾਓ, ਤੁਹਾਡੇ ਪਾਸ ਬੜੇ ਦੁਖੀ ਦੁਖੀ ਆਇਆ ਕਰਨਗੇ, ਉਹਨਾਂ ਦੇ ਤਨ ਦੇ ਨਾਲ ਛੁਹਾਉਣਾ, ਉਹ ਦੁੱਖਾਂ ਤੋਂ ਰਹਿਤ ਹੋ ਕੇ ਸੁੱਖਾਂ ਦੀ ਪ੍ਰਾਪਤੀ ਕਰਨਗੇ। ਆਈਆਂ ਹੋਈਆਂ ਸੰਗਤਾਂ ਦੀ ਲੰਗਰ ਪ੍ਰਸ਼ਾਦੇ ਦੀ ਸੇਵਾ ਕਰਨੀ ਹੈ, ਸੁਬਾਹ ਤੇ ਸ਼ਾਮ ਸਤਨਾਮ ਦਾ ਸਿਮਰਨ ਕਰਾਉਣਾ, ਧਰਮਸ਼ਾਲ ਬਣਾ ਕੇ ਅਤੇ ਆਪਣੇ ਪਰਿਵਾਰ ਦਾ ਜੀਵਨ ਨਿਰਵਾਹ ਕਰਨਾ ਹੈ। ਉੱਨੀ ਸੌ ਸੰਤਾਲੀ ਦੇ ਬਟਵਾਰੇ ਤੋਂ ਬਾਅਦ ਸਾਡੇ ਵਡੇਰੇ ਜਿਹੜੇ ਹੈ ਉੱਜੜ ਕੇ ਤੇ ਇਸ ਪਾਸੇ ਵੱਲ ਆਏ ਤੇ ਨਗਰ ਸੈਦੇਵਾਲਾ ਵਿਖੇ ਸਾਨੂੰ ਜ਼ਮੀਨਾਂ ਅਲਾਟਮੈਂਟ ਹੋ ਗਈਆਂ, ਪੱਕੇ ਤੌਰ ਤੇ ਇੱਥੇ ਬੈਠ ਗਏ। ਤੇ ਸਤਿਗੁਰਾਂ ਦੀ ਇਹ ਬਖਸ਼ਿਸ਼ ਅਸੀਂ ਪਾਕਿਸਤਾਨ ਦੇ ਵਿੱਚੋਂ ਉੱਨੀ ਸੌ ਸੰਤਾਲੀ ਦੇ ਬਟਵਾਰੇ ਤੋਂ ਬਾਅਦ ਇੱਧਰ ਜਿਵੇਂ ਆਪਣਾ ਸਾਜੋ ਸਮਾਨ ਲਿਆਂਦਾ ਜਿੰਨਾ ਵੀ ਹੋਇਆ, ਉਸੇ ਤਰ੍ਹਾਂ ਹੀ ਸਤਿਗੁਰਾਂ ਦੀ ਇਹ ਬਖਸ਼ਿਸ਼ ਨਾਲ ਲਿਆਉਣਾ ਕੀਤੇ ਤੇ ਸੰਗਤਾਂ ਦੇ ਸਹਾਇਕ ਸਹਾਇਤਾ ਦੇ ਨਾਲ, ਨਗਰ ਨਿਵਾਸੀ ਤੇ ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਸੁੰਦਰ ਇਮਾਰਤ ਗੁਰਦੁਆਰਾ ਸਾਹਿਬ ਬਣ ਰਿਹਾ, ਦੀਵਾਨ ਹਾਲ ਬਣਿਆ, ਲੰਗਰ ਹਾਲ ਬਣਿਆ, ਦਰਸ਼ਨੀ ਡਿਉਢੀ ਬਣੀ ਹੈ, ਰਿਹਾਇਸ਼ੀ ਕਮਰੇ ਬਣੇ ਹੈ, ਬਾਕੀ ਹੋਰ ਬੜੀਆਂ ਸਾਰੀਆਂ ਕਾਰ ਸੇਵਾਵਾਂ ਚੱਲ ਰਹੀਆਂ ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਬੜੇ ਦੁਖੀ ਦੁਖੀ ਲੋਕ ਇੱਥੇ ਆਉਂਦੇ ਹੈ ਤੇ ਉਹਨਾਂ ਦੇ ਤਨ ਦੇ ਨਾਲ ਜੋੜਾ ਸਾਹਿਬ ਛੁਹਾਏ ਜਾਂਦੇ ਹੈ, ਮਰਜ਼ਾਦਾ ਦੱਸੀ ਜਾਂਦੀ ਹੈ। ਜਿਵੇਂ ਜਿਵੇਂ ਸੰਗਤਾਂ ਸ਼ਰਧਾ ਧਾਰ ਕੇ ਸਤਿਗੁਰਾਂ ਦੀ ਇਹ ਬਖਸ਼ਿਸ਼ਾਂ ਲੈਂਦੀਆਂ, ਉੱਦਾਂ ਹੀ ਸੁੱਖਾਂ ਦੁੱਖਾਂ ਤੋਂ ਰਹਿਤ ਹੋ ਕੇ ਤੇ ਸੁੱਖਾਂ ਦੀ ਪ੍ਰਾਪਤੀ ਕਰਦੇ ਹੈ। ਤੇ ਪਰਜੋਰ ਬੇਨਤੀ ਹੈ ਸੰਗਤਾਂ ਨੂੰ ਕਿ ਜਿਤਨਾ ਵੀ ਹੋ ਸਕੇ, ਜਿੱਥੋਂ ਤੱਕ ਵੀ ਸਾਡੀ ਇਹ ਆਵਾਜ਼ ਜਾਂਦੀ ਹੈ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰਦੁਆਰਾ ਪਾਹਨ ਸਾਹਿਬ ਸੱਚੀ ਮੰਜੀ ਨਗਰ ਸੈਦੇਵਾਲਾ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਦੇ ਵਿੱਚ ਸਥਿਤ ਹੈ। ਜਿਨ੍ਹਾਂ ਨੂੰ ਵੀ ਕਿਸੇ ਤਰ੍ਹਾਂ ਦਾ ਕੋਈ ਰੋਗ ਹੈ, ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਦਾਰੇ ਕਰਕੇ ਅਤੇ ਜੋੜਾ ਸਾਹਿਬ ਆਪਣੇ ਤਨ ਦੇ ਨਾਲ ਛੁਹਾ ਕੇ ਦੁੱਖਾਂ ਤੋਂ ਰਹਿਤ ਹੋਈਏ ਤੇ ਸੁੱਖਾਂ ਦੀ ਪ੍ਰਾਪਤੀ ਕਰੀਏ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਬਾਬਾ ਜੀ, ਸਾਨੂੰ ਇੱਥੋਂ ਦਾ ਇਤਿਹਾਸ ਦੱਸਣ ਦੇ ਲਈ, ਸਾਨੂੰ ਸਾਡੀਆਂ ਸੰਗਤਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣੂ ਕਰਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਆਇਆਂ। ਖਾਲਸਾ।
ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਵਲੌਗ, ਜਿਸ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਪਾਹਨ ਸਾਹਿਬ ਤੇ ਨਾਲ ਹੀ ਦਰਸ਼ਨ ਕਰਵਾਏ ਨੇ ਬਾਬਾ ਸੱਚਾ ਸੱਚ ਜੀ ਦੀ ਪੰਦਰਵੀਂ ਅੰਸ਼ ਬਾਬਾ ਜਰਨੈਲ ਸਿੰਘ ਜੀ ਦੇ, ਉਹਨਾਂ ਤੋਂ ਤੁਹਾਨੂੰ ਇੱਥੋਂ ਦੇ ਇਤਿਹਾਸ ਬਾਰੇ ਵੀ ਜਾਣੂ ਕਰਵਾਇਆ। ਸੋ ਸੋ ਦੋਸਤੋ, ਤੁਹਾਨੂੰ ਸਾਡਾ ਅੱਜ ਦਾ ਇਹ ਵਲੌਗ ਕਿਵੇਂ ਦਾ ਲੱਗਿਆ, ਲਾਈਕ ਕਮੈਂਟ ਕਰਕੇ ਦੱਸਣਾ ਨਾ ਭੁੱਲਣਾ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ ਚੈਨਲ ਨੂੰ, ਤਾਂ ਜੋ ਸਭ ਨੂੰ ਇਸ ਤੋਂ ਦੇ ਇਤਿਹਾਸ ਬਾਰੇ ਪਤਾ ਚੱਲ ਸਕੇ। ਤੁਹਾਨੂੰ ਫਿਰ ਇੱਕ ਨਵੇਂ ਵਲੌਗ ਦੇ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਆਪਣੇ ਦੋਸਤ manmohan Singh ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।